ਅੱਜ ਤੋਂ ਖੁੱਲੇ ਪੰਜਾਬ ਦੇ ਸਾਰੇ ਸਕੂਲ। ਸਿੱਖਿਆ ਮੰਤਰੀ harjot bains ਨੇ ਲੋਕਾਂ ਨੂੰ ਕੀਤੀ ਭਾਵੁਕ ਅਪੀਲ। ਸਕੂਲ ਸਟਾਫ ਦੇ ਨਾਲ ਸਕੂਲਾਂ ਦੀ ਸਫਾਈ ਕਰਾਉਣ ਦੀ ਕੀਤੀ ਅਪੀਲ। ਲਗਾਤਾਰ ਭਾਰੀ ਮੀਂਹ ਅਤੇ ਹੜ੍ਹਾਂ ਦੀ ਖਤਰਨਾਕ ਸਥਿਤੀ ਕਾਰਨ ਪੰਜਾਬ ਦੇ ਸਰਕਾਰੀ ਸਕੂਲ ਲੰਮੇ ਸਮੇਂ ਤੋਂ ਬੰਦ ਸਨ ਤੇ ਅੱਜ ਇਹ ਸਕੂਲ ਆਮ ਦੀ ਤਰ੍ਹਾਂ ਖੁੱਲ੍ਹ ਗਏ ਨੇ ਤੇ ਕੱਲ੍ਹ ਤੋਂ ਵਿਦਿਆਰਥੀ ਵੀ ਸਕੂਲਾਂ 'ਚ ਆਉਣੇ ਸ਼ੁਰੂ ਹੋ ਜਾਣਗੇ। ਇਸ ਸਭ ਦੇ ਵਿਚਾਲੇ ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਪੰਜਾਬ ਦੇ ਲੋਕਾਂ ਨੂੰ ਭਾਵੁਕ ਅਪੀਲ ਕੀਤੀ ਹੈ। ਉਹਨਾਂ ਨੇ ਆਮ ਲੋਕਾਂ ਨੂੰ ਸਰਕਾਰੀ ਸਕੂਲਾਂ ਦੀ ਸਫਾਈ 'ਚ ਅਧਿਆਪਕਾਂ ਤੇ ਪ੍ਰਸ਼ਾਸਨ ਦੀ ਮਦਦ ਕਰਨ ਦੀ ਬੇਨਤੀ ਕੀਤੀ ਹੈ। ਸਿੱਖਿਆ ਮੰਤਰੀ ਨੇ ਖੁਦ ਸਰਸਾ ਨੰਗਲ ਦੇ ਇੱਕ ਸਰਕਾਰੀ ਸਕੂਲ ਦੀ ਸਫਾਈ ਕਰਕੇ ਇਸ ਮੁਹਿੰਮ ਦੀ ਸ਼ੁਰੂਆਤ ਕੀਤੀ ਹੈ। ਅਧਿਆਪਕ ਅਤੇ ਸਕੂਲ ਪ੍ਰਸ਼ਾਸਨ ਦੇ ਅਧਿਕਾਰੀ ਅੱਜ ਤੋਂ ਸਕੂਲਾਂ 'ਚ ਪਹੁੰਚਣਗੇ ਤੇ ਸਕੂਲਾਂ ਦੀ ਸਫਾਈ ਕਰਨਗੇ ਤੇ ਇਸ ਸਭ ਦੇ ਵਿਚਾਲੇ ਮੰਤਰੀ ਨੇ ਸਮਾਜ ਦੇ ਹਰ ਵਰਗ ਨੂੰ ਸਥਾਨਕ ਅਧਿਆਪਕਾਂ ਦੇ ਨਾਲ-ਨਾਲ ਸਕੂਲਾਂ ਦੇ ਅਹਾਤੇ ਦੀ ਸਫਾਈ ਕਰਨ ਦੀ ਬੇਨਤੀ ਕੀਤੀ ਹੈ।
ਸਤਿ ਸ਼੍ਰੀ ਅਕਾਲ ਜੀ। ਅਸੀਂ ਇਸ ਵਕਤ ਸਰਸਾ ਨੰਗਲ ਦੇ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਖੜੇ ਹਾਂ। ਮੇਰੀ ਆਪ ਸਾਰੇ ਹੀ ਜੋ ਜੋ ਇਸ ਵੀਡੀਓ ਨੂੰ ਦੇਖ ਰਹੇ ਸਭ ਨੂੰ ਬੇਨਤੀ ਹੈ ਕਿ ਸਾਡੇ ਅਧਿਆਪਕ ਅੱਜ ਸਾਰੇ ਸਰਕਾਰੀ ਸਕੂਲਾਂ 'ਚ ਗਏ ਆ। ਪੰਜਾਬ ਦੇ ਵਿੱਚ 20,000 ਸਰਕਾਰੀ ਸਕੂਲ ਹੈ। ਲਗਾਤਾਰ ਬਰਸਾਤਾਂ ਕਰਕੇ ਜਿਵੇਂ ਆਪਾਂ ਕਹਿ ਸਕਦੇ ਹਾਂ, ਅਗਰ ਕੋਈ ਵੀ ਇਮਾਰਤ ਬੰਦ ਰਹੇ ਉਹਨੂੰ ਕਾਫੀ ਡੈਮੇਜ ਪਹੁੰਚ ਜਾਂਦਾ ਹੈ। ਤਾਂ ਪਲੀਜ਼ ਸਾਡੇ ਅੱਜ ਅਧਿਆਪਕਾਂ ਦੀ ਮਦਦ ਕਰੋ। ਜਿਵੇਂ ਇਸ ਪਿੰਡ ਦੇ ਸਾਰੇ ਸਰਪੰਚ ਸਾਹਿਬ, ਸਾਡੇ ਯੂਥ ਕਲੱਬ ਦੇ ਸਾਰੇ ਸਾਥੀ, SMC ਦੇ ਸਾਰੇ ਮੈਂਬਰਾਂ ਨੇ ਆ ਕੇ, ਅਗਰ ਆਪਾਂ ਲੱਗਾਂਗੇ ਅੱਧਾ ਘੰਟਾ ਵੀ ਨਹੀਂ ਲੱਗਦਾ, ਸਾਰਾ ਸਕੂਲ ਚੈੱਕ ਵੀ ਹੋ ਜਾਂਦਾ, ਜੋ ਸਾਫ ਸਫਾਈ, ਜੋ ਕਿਤੇ ਕੋਈ, ਕਿਉਂਕਿ ਬਰਸਾਤਾਂ ਦਾ ਮੌਸਮ ਹੈ, ਕੋਈ ਕੀੜਾ, ਕੋਈ ਸੱਪ, ਘਾਹ ਸਾਰਾ ਜੇਕਰ ਜਦੋਂ ਪਿੰਡ ਲੱਗਦਾ ਹੈ ਕਿ ਸਕੂਲ ਸਭ ਦੇ ਸਾਂਝੇ ਨੇ, ਤੁਹਾਡੇ ਹੀ ਬੱਚੇ ਪੜ੍ਹਦੇ ਨੇ। ਇਸ ਕਰਕੇ ਸਾਡੇ ਅਧਿਆਪਕਾਂ ਦਾ ਸਾਥ ਦਿਓ ਸਾਡੇ, ਤਾਂ ਕਿ ਕੱਲ੍ਹ ਤੋਂ ਪੰਜਾਬ ਦੇ ਜਿਹੜੇ ਸਾਰੇ ਸਰਕਾਰੀ ਸਕੂਲਾਂ 'ਚ ਜਿਹੜੇ ਹੈ ਪੜ੍ਹਾਈ ਹੈ ਦੁਬਾਰਾ ਸ਼ੁਰੂ ਹੋ ਸਕੇ। ਮੈਂ ਸਾਰੇ ਜਿਵੇਂ ਇਸ ਪਿੰਡ ਦੇ ਸਰਪੰਚ ਸਾਹਿਬ ਦਾ, ਇੱਥੋਂ ਦੇ ਯੂਥ ਕਲੱਬ ਦੇ ਸਾਥੀਆਂ ਦਾ, ਬਜ਼ੁਰਗਾਂ ਦਾ, ਸਾਰੇ ਆਏ ਆ, ਬੜੀ ਜ਼ਿੰਮੇਵਾਰੀ ਨਾਲ ਉਹਨੇ ਸਾਡੇ ਅਧਿਆਪਕਾਂ ਦੀ ਮਦਦ ਕੀਤੀ ਹੈ। ਤੇ ਐਦਾਂ ਹੀ ਜਿਹੜਾ ਹੈ ਆਪ ਸਭ ਨੂੰ ਵੀ ਬੇਨਤੀ ਹੈ ਕਿ ਆਪਾਂ ਸਾਰੇ, ਤੇ ਮੈਂ ਵੀ ਕੁਝ ਹੋਰ ਸਕੂਲਾਂ 'ਚ ਜਾਊਂਗਾ, ਜਿੱਥੇ ਲੋੜ ਆਪ ਵੀ ਲੱਗਣ ਨੂੰ ਤਿਆਰ ਹੈ। ਸਾਡੇ MLA ਸਾਹਿਬਾਨਾਂ ਨੂੰ ਵੀ ਬੇਨਤੀ ਹੈ ਵੀ ਆਓ ਆਪਾਂ ਆਪਣੇ ਸਕੂਲਾਂ 'ਚ ਜਾ ਕੇ ਚੈੱਕ ਕਰੀਏ। ਧੰਨਵਾਦ। ਸ਼ਾਬਾਸ਼, ਬਹੁਤ ਵਧੀਆ। ਬਾਪੂ ਜੀ ਕੰਮ ਕਰ ਲਈਏ, ਕੰਮ ਕਰਨ ਦਾ ਟਾਈਮ ਹੈ। ਸ਼ਾਬਾਸ਼, ਤੁਹਾਡੇ ਉੱਥੇ ਵੀ ਗੇੜਾ ਮਾਰੋ ਆਪਣੇ ਆਪਣੇ ਸਕੂਲਾਂ 'ਚ।
Bureau report, Chardikla Time TV.
Subscribe ਕਰੋ Chardikla Time TV ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।